ਆਪਣਾ ਦਿਨਾਂ ਦੇ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੋਇਆ ਪਿਆ।
ਬਹੁਤ।
ਤੇ ਇੱਕ ਤਾਂ ਗੱਡੀਆਂ ਨਹੀਂ ਘਰਾਂ 'ਚ ਜਾਂਦੀਆਂ, ਇੱਕ ਮਤਲਬ ਕਹਿੰਦੇ ਵੀ ਇਹਨਾਂ ਕਿ ਸਾਨੂੰ ਜਗ੍ਹਾ ਨਹੀਂ ਮਿਲਦੀ। ਸਰਕਾਰੀ ਜਿਹੜੇ ਅਧਿਕਾਰੀ ਆ ਨਗਰ ਕੌਂਸਲ ਦੇ, ਉਹ ਕਹਿੰਦੇ ਅਸੀਂ ਕੂੜਾ ਕਿੱਥੇ ਸਿੱਟੀਏ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹੀ ਤੁਹਾਨੂੰ ਮੈਂ ਦੱਸ ਰਿਹਾ ਜੀ। ਦੂਜਾ ਆਪਣਾ ਜਿਹੜੇ ਆਪਣੇ ਜਾਂਦੇ ਆ ਘਰਾਂ 'ਚੋਂ ਕੂੜਾ ਲੈਣ ਵਾਸਤੇ ਹਾਥੀ, ਉਹ ਜਿੱਥੇ ਅਸੀਂ ਪਹਿਲਾਂ ਸਾਡਾ ਕੂੜਾ ਸਿੱਟਦਾ ਸੀ ਪਹਿਲਾਂ ਦਰਿਆਗਰੀ, ਇੱਕ ਦੁਬਾਰਿਆਂ ਨੇ ਰੋਡ, ਇੱਕ ਆਪਣੇ ਵੱਡੇ ਡੰਪ 'ਤੇ। ਉੱਥੇ ਜਿਹੜਾ ਵੱਡਾ ਵਾਲਾ ਡੰਪ ਸੀਗਾ, ਉੱਥੇ ਦਾ ਕੋਰਟ ਕੇਸ ਚੱਲਦਾ ਸੀਗਾ, ਪਿੱਛੇ ਪਿੱਛੇ ਰੱਖਦੇ ਆ। ਪਰ ਮੈਂ ਉਹਨਾਂ ਨਾਲ ਗੱਲਬਾਤ ਬਹਿ ਕੇ ਕਰ ਲਈ ਆ ਬਈ ਅਸੀਂ ਜਾਲੀ ਲਾ ਕੇ ਅਤੇ ਬਈ ਤੁਹਾਡੀ ਉੱਧਰੋਂ ਕੋਈ ਕੂੜਾ ਨਹੀਂ ਜਾਊਗਾ। ਉਸ ਕਰਕੇ ਉਹ ਥੋੜ੍ਹਾ ਜਿਹਾ ਮਸਲਾ ਹੱਲ ਆ। ਅੱਜ ਉੱਥੇ ਕੂੜਾ ਸਿੱਟਣ ਦੀ ਸਾਡੀ ਸਕੀਮ ਆ 2 ਵਜੇ ਤੋਂ ਬਾਅਦ। ਦੁਬਾਰਾ ਰੋਡ 'ਤੇ ਕੁਛ ਬੰਦੇ ਰੋਕਦੇ ਆ, ਸ਼ਰਾਰਤੀ ਅਨਸਰ। ਸਾਡੀ ਉਹ ਜਗ੍ਹਾ 7 ਕਨਾਲਾਂ ਤੋਂ ਕੁਛ ਜ਼ਿਆਦਾ ਹੀ ਆ। ਉਹ ਸਾਡੀ ਉੱਥੇ ਟੋਏ ਵੀ ਪੱਟੇ ਆ ਪਹਿਲਾਂ, ਉੱਥੇ ਸਿੱਟ ਵੀ ਦਿੰਦੇ ਸੀ। ਉਹ ਰੋਕਦੇ ਆ ਆਪਦੀ ਔਕੜ ਦਿਖਾਉਣ ਵਾਸਤੇ, ਜੋ ਕਿ ਹੁਣ ਅਸੀਂ SDM ਸਾਹਿਬ ਨੂੰ ਲੈਟਰ ਲਿਖਤੀ ਆ, ਜੋ ਕਿ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜਾ ਵੀ ਬੰਦਾ ਸਾਡੇ ਸਰਕਾਰੀ ਬੰਦੇ ਨੂੰ ਰੋਕੂਗਾ, ਸਾਡੇ ਸਫਾਈ ਕਰਮਚਾਰੀ ਨਾਲ ਝਗੜਾ ਝੁਗੜਾ ਕੁਛ ਕਰੂਗਾ, ਕਿਉਂਕਿ ਲੋਕ ਗਲ ਪੈ ਜਾਂਦੇ ਆ।
ਕੋਈ ਡਿਊਟੀ ਦੇ ਵਿਘਨ ਪਾਊਗਾ, ਮਤਲਬ ਕਹਿਣ ਦਾ ਭਾਵ।
ਜੋ ਵੀ ਵਿਘਨ ਪਾਊਗਾ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਐਂ ਤਾਂ ਅਸੀਂ ਜੇ ਕਿਸੇ ਨੇ ਸਾਨੂੰ ਸੁੱਟਣ ਨਾ ਦਿੱਤਾ ਕੂੜਾ, ਇੱਕ ਇੱਕ ਹੀ ਬੰਦਾ ਆਉਂਦਾ, ਕੋਈ ਸ਼ਰਾਰਤੀ ਅਨਸਰ ਆ ਇੱਥੋਂ ਇੱਕ ਦੋ, ਉਹ ਹੋਰ ਬੰਦਿਆਂ ਨੂੰ ਭੜਕਾਉਂਦੇ ਆ ਅਤੇ ਵੀ ਉੱਥੇ ਜਾਣ ਕੇ ਹੁਣ ਜਗ੍ਹਾ ਤਾਂ ਸਾਡੀਆਂ ਹੀ ਆ, ਕਿਵੇਂ ਰੋਕ ਸਕਦੇ ਆ ਸਾਨੂੰ? ਅਤੇ ਅਸੀਂ ਅੱਜ 2 ਵਜੇ ਸਾਰੇ ਇਹ ਗੱਡੀਆਂ ਭਰ ਕੇ ਘਰਾਂ 'ਚੋਂ, ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ 2 ਵਜੇ ਸਾਡੇ ਇਹ ਕੂੜਾ ਚੱਕਣ ਵਾਲੇ ਭੇਜਣ ਦੀ ਸਾਰੀ ਵਿਉਂਤ ਮੈਂ ਬਣਾ ਚੁੱਕਿਆ। ਉਹਨਾਂ ਨੂੰ ਸਾਰੇ ਡਰਾਈਵਰਾਂ ਨੂੰ ਬੁਲਾ ਲਿਆ ਅਤੇ 2 ਵਜੇ ਆਪਦਾ ਕੂੜਾ ਪੈਕ ਕੀਤਾ ਜਿਹੜਾ ਉਹਨਾਂ 'ਚ ਰੱਖ ਦੇਣ, ਤਾਂ ਕਿ ਉਹ ਇੱਕ ਇੱਕ ਦੋ ਦੋ ਜਲਦੀ ਗੇੜੇ ਲਾ ਦੇਣ, ਤਾਂ ਕਿ ਉਦੋਂ ਮੁੜ ਕੇ ਜੇ ਸਫਾਈ ਦਾ ਅਸੀਂ ਕੰਮ ਅੱਗੇ ਚਲਾ ਸਕੀਏ।
ਸੁਤੰਤਰ ਜੀ, ਜੋ ਅੱਜ ਤੁਸੀਂ ਛੱਪੜਾਂ ਦੀ ਮਤਲਬ ਚਲਾਈ ਹੈ ਆਪਣੀ, ਮਤਲਬ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸਫਾਈ। ਆਹ ਸਭ ਛੱਪੜਾਂ ਦੀ ਵੀ ਸਫਾਈ ਸਾਡੀ ਸਟਾਰਟ ਕੀਤਾ ਹੋਇਆ, ਜਿਹਦੇ ਅਧੀਨ ਅਸੀਂ ਨਜਾਇਜ਼ ਕਬਜ਼ੇ ਛੁਡਾ ਰਹੇ ਹਾਂ ਅਤੇ ਬਾਕੀ ਜਿੰਨੇ ਵੀ ਛੱਪੜ ਆ ਸ਼ਹਿਰ ਦੇ, ਉਹਨਾਂ ਨੂੰ ਡੂੰਘਾ ਕਰਕੇ ਪਾਣੀ ਦਾ ਨਿਕਾਸੀ ਵਾਸਤੇ ਵਰਤਿਆ ਜਾਊਗਾ।
ਮੰਨ ਲਓ ਤੁਸੀਂ ਜਗ੍ਹਾ ਲੈ ਲੈਂਦੇ ਕੂੜੇ ਵਾਸਤੇ, ਉਹ ਜਗ੍ਹਾ 'ਤੇ ਮੰਨ ਲਓ ਆਂਢ ਗੁਆਂਢ ਜਿਵੇਂ ਘਰ ਹੁੰਦੇ ਆ, ਉਹ ਮੁਸ਼ਕ ਵਗੈਰਾ ਵੀ ਮਾਰਦੇ ਆ, ਮਤਲਬ ਵੀ ਜਦੋਂ ਕੂੜਾ ਸੁੱਟ ਦਿੰਦੇ, ਜਾਂ ਉਹਦਾ ਕੋਈ ਹੱਲ ਹੋ ਗਿਆ ਕੋਈ ਮਤਲਬ ਉਹਨੂੰ ਉਹਦੇ ਉੱਤੇ?
ਹਾਂਜੀ। ਨਹੀਂ ਨਹੀਂ, ਉਹਦਾ ਆਪਾਂ ਵੇਖੋ ਉਹਨਾਂ ਨੂੰ ਪਹਿਲਾਂ ਵੀ ਸੁੱਟਦੇ ਸੀਗੇ ਕਾਰਵਾਈ, ਉਹ ਤਾਂ ਮਿੱਟੀ ਵੀ ਪਾਉਂਦੇ ਆ ਉੱਤੇ, ਸਾਰਾ ਕੁਛ ਮਿਲ ਨਾ ਜਾਵੇ।
ਹਾਂਜੀ।
ਪਰ ਹੁਣ ਥੋੜ੍ਹੇ ਜਿਹੇ ਚਿਰ ਤੋਂ ਕੁਛ ਆਪਦੇ ਆਪ ਨੂੰ ਸ਼ਰਾਰਤੀ ਸਮਝ ਲਓ ਅਨਸਰ ਲੋਕਾਂ ਨੂੰ ਭੜਕਾਉਂਦੇ ਆ, ਜਿਵੇਂ ਦੁਬਾਰਿਆਂ ਨੇ, ਹਾਂ, ਦੁਬਾਰਿਆਂ ਨਾਲ ਰੋਡ 'ਤੇ ਜਗ੍ਹਾ ਸਾਡੀ ਆ, ਜਦੋਂ ਉੱਥੇ ਸਿੱਟਦੇ ਅਸੀਂ ਮਿੱਟੀ ਵੀ ਪਾਉਂਦੇ ਹਾਂ, ਸਾਡੀ ਕਮੇਟੀ ਦੀ ਜਗ੍ਹਾ, ਸਾਨੂੰ ਕੌਣ ਰੋਕ ਸਕਦਾ?
ਵੀ ਆਪਾਂ ਸੁੱਟਣ ਨਹੀਂ ਦੇਣਾ ਇੱਥੇ। ਹਾਂਜੀ।
ਇਸ ਕਰਕੇ ਅਸੀਂ ਅੱਜ ਕਾਨੂੰਨੀ ਕਾਰਵਾਈ ਕਰਨੀ ਆ ਅਤੇ ਸਾਡੀ ਪੂਰੀ ਵਿਉਂਤਬੰਦੀ ਆ ਵੀ ਅੱਜ ਸ਼ਹਿਰ 'ਚੋਂ ਕੂੜਾ ਚੱਕਿਆ ਜਾਵੇ ਸਾਰੇ ਘਰਾਂ 'ਚੋਂ।
ਇੱਕ ਤੁਹਾਡੀ ਮਤਲਬ ਆਪਾਂ ਪਹਿਲਾਂ ਵੀ ਖਬਰ ਦਾ ਅਸਰ ਹੋਇਆ ਨਹੀਂ, ਮਤਲਬ ਸੀ ਜਿਹੜਾ ਕਿ ਤੁਹਾਨੂੰ ਉਦੋਂ ਕਿ ਕੂੜੇ ਵਾਲੀਆਂ ਟਰਾਲੀਆਂ ਜਾਂਦੀਆਂ, ਮੰਨ ਲਓ ਸੜਕਾਂ ਜਾਂਦੀਆਂ, ਮੈਂ ਹੁਣ ਵੀ ਆ ਰਿਹਾ ਸੀ, ਉਹ ਮਤਲਬ ਜੋ ਭਰ ਕੇ ਅਤੇ ਉਹ ਉਵੇਂ ਸਿੱਟੀ ਜਾਂਦੇ ਕੂੜੇ, ਅਤੇ ਇੱਕ ਆਪਣਾ ਜਿਹੜਾ ਛੱਪੜ ਦਾ ਕੂੜਾ ਚੱਕੀ ਜਾਂਦੇ ਤੁਸੀਂ, ਕੱਲ੍ਹ ਜਲਾਲਿਆਂ ਰੋਡ 'ਤੇ ਸੀ, ਉਹ ਵੀ ਖਿਲਾਰਦਾ ਜਾਂਦਾ ਹੁੰਦਾ ਸੀ।
ਉਹਨਾਂ ਦੇ ਕਵਰ। ਹਾਂਜੀ, ਨਹੀਂ, ਜਿਹੜਾ ਤੁਹਾਡਾ ਉਹ ਕਿਹਾ ਸੀਗਾ ਵੀ ਇਹਨਾਂ ਨੂੰ ਕਵਰ ਕਰਕੇ ਕੂੜਾ ਲਿਆਇਆ ਜਾਵੇ, ਉਹ ਹੁਣ ਕਿਉਂਕਿ ਉਹ ਤਾਂ ਬੰਦ ਹੀ ਆ, ਹੁਣ ਧਿਆਨ ਹੀ ਇੱਧਰ ਆ, ਉੱਧਰ ਤਾਂ ਹੈ ਹੀ ਨਹੀਂ, ਕਿਉਂਕਿ ਜਿੱਥੇ ਜਾਂਦੇ ਆ ਸਾਡੇ ਇੰਸਪੈਕਟਰ ਨਾਲ ਲੜ।
ਹਾਂਜੀ ਹਾਂਜੀ। ਨਹੀਂ, ਮੰਨ ਲਓ ਟਰਾਲੀਆਂ ਕੱਲ੍ਹ ਕੇ ਪਰਸੋਂ ਦੀ ਟਰਾਲੀਆਂ ਉੱਧਰ ਆਪਣੇ ਪ੍ਰੇਮ ਨਗਰ 'ਚ ਲਾਈਆਂ,
ਮੈਂ ਸਮਝ ਗਿਆ ਤੁਹਾਡੀ ਗੱਲ। ਉਹ ਜਿਹੜਾ ਆਪਾਂ ਛੱਪੜ ਪਟਾਈ ਜਾਂਦੇ ਹਾਂ, ਉਹ ਰੇਤਾ ਹੀ ਆ ਵਿੱਚੋਂ ਨਿਕਲਦਾ, ਜੋ ਮਿੱਟੀ ਆ, ਉਹ ਮਲਬਾ, ਉਹ ਅਸੀਂ ਜਿੱਥੇ ਸ਼ਹਿਰ 'ਚ ਨੀਵੇਂ ਆ ਆਪਣੇ ਸੀਵਰੇਜ ਪਿਆ ਵਿਆ, ਉਹ ਗਲੀਆਂ ਬਣਾਉਣੀਆਂ, ਉੱਥੇ ਭਰਤ ਪਵਾਈ ਜਾਂਦੇ ਆ।
ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਉਹਦੇ 'ਤੇ ਮਤਲਬ ਢੱਕਿਆ ਜਾਵੇ, ਕਿਉਂਕਿ ਜਦੋਂ ਖਿੱਲਰ ਜਾਂਦੇ ਆ ਨਾ, ਸਾਰਾ ਖਿੱਲਰ ਜਾਂਦਾ ਉਹ।
ਹਾਂਜੀ, ਉਹ ਉਹ ਵੀ ਉਹਨਾਂ ਨੂੰ ਕਹਿ ਦਿੰਦੇ ਆ ਠੇਕੇਦਾਰ ਨੂੰ ਵੀ ਉਹ ਢੱਕ ਕੇ ਲਿਆ ਜਾਵੇ ਤਾਂ ਕਿ ਸੜਕਾਂ ਉੱਤੇ ਕੂੜਾ ਨਾ ਡਿੱਗ ਸਕੇ।
ਇੱਕ ਆਪਣਾ ਸਬਜ਼ੀ ਮੰਡੀ ਦੇ ਵਿੱਚ ਕਾਫੀ ਦਿਨਾਂ ਦੀ ਗੱਲ ਹੈ ਵੀ ਸੀਵਰੇਜ ਪਾਣੀ ਭਰਿਆ ਅਤੇ ਬਾਹਰ ਉਹਦੇ ਜਿਹੜਾ ਪਾਣੀ ਆ ਗੰਦਾ, ਉਹ ਜਿਵੇਂ ਬੁੜੀਆਂ ਲੇਡੀਜ਼ ਨਹੀਂ ਬਹਿੰਦੇ ਹੁੰਦੇ, ਕੱਪੜੇ ਲਾ ਕੇ ਬੈਠੀਆਂ ਹੁੰਦੀਆਂ, ਉਹ ਸਾਰਾ ਪਾਣੀ ਜਿਹਾ ਐਂ ਖਿਲਰਿਆ ਪਿਆ, ਉਹਨਾਂ ਬਾਰੇ ਕਹਿਣਾ ਚਾਹੋਗੇ?
ਉਹ ਕੋਈ ਆਪਣਾ ਸੀਵਰੇਜ ਬੰਦ ਹੋਣਾ, ਉਹ ਖੁਲ੍ਹਾ ਦਿੰਦੇ ਹਾਂ ਆਪਾਂ ਉੱਥੇ ਮਸ਼ੀਨ ਭੇਜ ਕੇ ਜੈਟਿੰਗ ਸ਼ੱਕਰ।
ਮੈਂ ਕੱਲ੍ਹ ਵੀ ਅਮਨ ਨੂੰ ਫੋਨ ਲਾਇਆ ਸੀ, ਅਮਨ ਨੇ ਫੋਨ ਨਹੀਂ ਚੁੱਕਿਆ ਦੋ ਤਿੰਨ ਵਾਰੀ,
ਚਲੋ ਕੋਈ ਨਹੀਂ ਚੱਕਦਾ ਮੈਂ।
ਕਿਉਂਕਿ ਉਹ ਪਤਾ ਕੀ, ਉਹ ਪਬਲਿਕ ਪਲੇਸ ਹੈ ਇੱਕ, ਅਤੇ ਉੱਥੇ ਸਾਰਿਆਂ ਨੇ ਮਤਲਬ ਸਬਜ਼ੀ ਵਗੈਰਾ ਜਾਂ ਕੋਈ ਖਰੀਦਣਾ ਹੁੰਦਾ, ਉਹ ਤਾਂ ਮੁਸ਼ਕ ਮਾਰਦਾ ਬਹੁਤ।
ਕੋਈ ਕੰਪਲੇਂਟ ਹੁੰਦੀ ਆ ਸਾਡੀ ਕਮੇਟੀ 'ਚ ਆਓ, ਅਸੀਂ ਤਾਂ ਬੈਠੇ ਹੁੰਦੇ ਹਾਂ 2:30-3 ਵਜੇ ਤੱਕ, ਠੀਕ ਆ। ਉਦੋਂ ਹੀ ਫੌਰੀ ਤੌਰ 'ਤੇ ਐਕਸ਼ਨ ਵੀ ਲਿਆ ਜਾਂਦਾ ਅਤੇ ਕੰਪਲੇਂਟ ਵੀ ਕੀਤੀ ਜਾਂਦੀ ਹੈ।
ਇੱਕ ਤੁਹਾਡੇ ਕੋਲ ਸੀ ਕਿ ਜਗਦੀਸ਼ ਲਾਲ ਦੀ ਬਦਲੀ ਬਾਰੇ ਵੀ ਮਤਲਬ ਮੁੱਦਾ ਉੱਠਿਆ ਸੀ।
ਹਾਂ, ਮੁੱਦਾ ਉੱਠਿਆ ਸੀ। ਅਸੀਂ ਕਹਿੰਦੇ ਹਾਂ ਕਈ ਮੇਟ ਨਾ 26 26 ਬੰਦੇ ਲਈ ਬੈਠੇ ਆ ਜ਼ਿਆਦਾ ਇੱਕ ਵਾਰਡ 'ਚ, ਜੋ ਕਿ ਪ੍ਰਧਾਨ ਦੇ ਬਾਹਲੇ ਚੇਤੇ ਆ, ਉਹਨਾਂ ਨੂੰ ਸ਼ਹਿਰ ਦਾ ਕੁਛ ਨਹੀਂ ਗਾ। ਅਸੀਂ ਉਹ ਅੱਜ ਕਰਦੇ ਹਾਂ ਕਾਰਵਾਈ, ਨਹੀਂ ਤਾਂ ਉਹ ਜਿਹੜਾ ਰਵੀ ਮੇਟ ਆ ਉਹ 'ਤੇ ਅਸੀਂ ਕਾਰਵਾਈ ਕਰਾਂਗੇ। ਈਓ ਸਾਹਿਬ ਤੋਂ ਕਰਵਾ ਕੇ ਸਾਰੇ ਐਮਸੀਆਂ ਨੇ ਲਿਖ ਕੇ ਦਿੱਤਾ, ਉਹ ਆਪਦੀ ਡਿਊਟੀ 'ਤੇ ਜਾਂਦਾ ਨਹੀਂ, ਉਹਦੀ ਗੈਰ ਹਾਜ਼ਰੀ ਲਾਵਾਂਗੇ।
ਠੀਕ। ਪਹੁੰਚ ਜਾ ਰਹੇ ਹਾਂ ਵਾਰਡ ਨੰਬਰ 23 ਦੇ ਮਨਪ੍ਰੀਤ ਸਿੰਘ ਕਾਕੂ ਜੀ। ਕਾਕੂ ਜੀ ਨੂੰ ਅਸੀਂ ਇਹ ਪੁੱਛਣ ਸਵਾਲ ਕਰਾਂਗੇ ਕਿ ਜੋ ਸ਼ਹਿਰ ਵਿੱਚ ਸਫਾਈ ਦਾ ਇੰਨਾ ਬੁਰਾ ਹਾਲ ਹੈ, ਇਹਨਾਂ ਬਾਰੇ ਕੀ ਕੁਛ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਕੂੜੇ ਨੂੰ ਲੈ ਕੇ ਜਿਹੜਾ ਮੇਨ ਸ਼ਹਿਰ 'ਚ ਜਿਹੜੀ ਸਮੱਸਿਆ ਬਣੀ ਹੋਈ ਹੈ, ਉਹਦਾ ਅਸੀਂ 2-4 ਦਿਨ 'ਚ ਹੱਲ ਕਰ ਰਹੇ ਹਾਂ। ਜਿਹੜੀ ਮੇਨ ਸਮੱਸਿਆ ਸੀ ਉਹ ਸਾਨੂੰ ਡੰਪ ਦੀ ਆ ਰਹੀ ਸੀਗੀ। ਜਿਹੜਾ ਪਹਿਲਾਂ ਡੰਪ ਸੀਗਾ ਉਹ ਬੰਦ ਹੋ ਗਿਆ ਅਤੇ ਜਿਹੜੀ ਸ਼ਹਿਰ ਦਾ ਜਿਹੜਾ ਕੂੜਾ ਸਿੱਟਣਾ ਡੰਪ ਵਾਸਤੇ, ਉਹ ਜਗ੍ਹਾ ਅਸੀਂ 2-4 ਦਿਨ 'ਚ ਪ੍ਰੋਵਾਈਡ ਕਰ ਲਾਂਗੇ। ਮੈਂ, ਸਾਡੇ ਪ੍ਰਧਾਨ ਸੁਤੰਤਰ ਜੋਸ਼ੀ, ਰੋਮਾ ਬਰਾੜ ਜੀ, ਸਿਮਰਨ ਜੀ, ਸਾਰੇ ਅਸੀਂ ਇਸੇ ਕੰਮ ਨੂੰ ਲੱਗੇ ਹੋਏ ਹਾਂ ਅਤੇ ਛੇਤੀ ਇਸ ਚੀਜ਼ ਦਾ ਜਿਹੜਾ ਹੱਲ ਹੈ ਕਰ ਦਿੱਤਾ ਜਾਵੇਗਾ, ਤਾਂ ਸ਼ਹਿਰ ਨਿਵਾਸੀਆਂ ਨੂੰ ਜਿਹੜੀ ਕੂੜੇ ਦੀ ਮੇਨ ਸਮੱਸਿਆ ਹੈ ਉਸ ਤੋਂ ਰਾਹਤ ਮਿਲ ਜੂਗੀ 2-4 ਦਿਨ 'ਚ, ਕੋਸ਼ਿਸ਼ ਸਾਡੀ ਜੀ।